ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀ ਬਜ਼ੁਰਗ ਆਪਣੇ ਦਸੰਬਰ ਮਹੀਨੇ ਦੀ ਪੈਨਸ਼ਨ ਦੀ ਉਡੀਕ ਕਰ ਰਹੇ ਸੀ ਤੇ ਉਹਨਾਂ ਦੀ ਉਡੀਕ ਹੈ ਜਿਹੜੀ ਖਤਮ ਹੋ ਚੁੱਕੀ ਹੈ। ਇੱਕ ਲਿਸਟ ਜਾਰੀ ਹੋਈ ਹੈ ਜਿਸ ਦੇ ਵਿੱਚ ਕੁਝ ਥਾਵਾਂ ਦੇ ਨਾਮ ਆਏ ਨੇ, ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਉਹ ਲਿਸਟ ਪੂਰੀ ਦੇਖ ਕੇ ਦੱਸਾਂਗੇ ਕਿਹੜੇ ਕਿਹੜੇ ਉਹ ਸ਼ਹਿਰ ਨੇ, ਕਿਹੜੇ ਕਿਹੜੇ ਜ਼ਿਲ੍ਹੇ ਨੇ, ਤਹਿਸੀਲਾਂ ਨੇ, ਪਿੰਡ ਨੇ ਜਿੱਥੇ ਉਹਨਾਂ ਦੀ ਦਸੰਬਰ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਉਹਨਾਂ ਦਾ ਜ਼ਿਕਰ ਕੀਤਾ ਗਿਆ ਹੈ। ਤੇ ਜਿਨ੍ਹਾਂ ਲੋਕਾਂ ਦੀ ਨਵੰਬਰ ਮਹੀਨੇ ਦੀ ਪੈਨਸ਼ਨ ਨਹੀਂ ਆਈ ਸੀ, ਉਹਨਾਂ ਦੀ ਵੀ ਇਸ ਦੇ ਨਾਲ ਹੀ ਉਹਨਾਂ ਦੀ ਪੈਨਸ਼ਨ ਜਿਹੜੀ ਦਸੰਬਰ ਮਹੀਨੇ ਦੇ ਨਾਲ ਲੱਗ ਕੇ ਦੋ ਮਹੀਨਿਆਂ ਦੀ ਇਕੱਠੀ ਆ ਚੁੱਕੀ ਹੈ ਤੇ ਹੁਣ ਮਿਲੇਗੀ ਪੱਚੀ ਸੌ ਪੈਨਸ਼ਨ। ਜੀ ਹਾਂ, ਪੱਚੀ ਸੌ ਪੈਨਸ਼ਨ ਦੇ ਲਈ ਵੀ ਇੱਕ ਵੱਡਾ ਅਪਡੇਟ ਆਇਆ ਹੈ ਜਿਹੜਾ ਕਿ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ। ਤਾਂ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਧੰਨਵਾਦ ਹੈ ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਦੋਸਤੋ, ਆਓ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਦੋਸਤੋ, ਆਪਾਂ ਆ ਚੁੱਕੇ ਹਾਂ ਲਿਸਟ ਦੇ ਉੱਤੇ ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਦਸੰਬਰ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਪੰਜਾਬ ਦੀਆਂ ਹੇਠਾਂ ਦਿੱਤੀਆਂ ਇਹਨਾਂ ਥਾਵਾਂ ਤੇ ਬਜ਼ੁਰਗ, ਵਿਧਵਾਵਾਂ ਤੇ ਅਸਹਾਏ ਲੋਕਾਂ ਦੇ ਲਈ ਪੈਨਸ਼ਨ ਦੀ ਵੱਡੀ ਅਪਡੇਟ ਆਈ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਿਆਦਾ ਦੇਰ ਨਾ ਕਰਦੇ ਹੋਏ ਕਿ ਕਿਹੜੇ ਕਿਹੜੇ ਥਾਵਾਂ ਤੇ ਇਹ ਪੈਨਸ਼ਨ ਆਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਰਹਿਣ ਵਾਲਾ ਅੰਮ੍ਰਿਤਸਰ, ਤਾਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਪੈਨਸ਼ਨ ਹੈ ਅਪਡੇਟ ਕਰ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਦੂਜਾ ਆਪਾਂ ਗੱਲ ਕਰੀਏ ਖੰਨੇ ਦੀ, ਤਾਂ ਖੰਨੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਅਪਡੇਟ ਕੀਤੀ ਜਾ ਚੁੱਕੀ ਹੈ। ਤਾਂ ਦੋਸਤੋ, ਤੁਹਾਨੂੰ ਦੱਸਾਂਗੇ ਕਿ ਜਿਹੜੇ ਇਹਨਾਂ ਜਿਹੜੀਆਂ ਅਸੀਂ ਥਾਵਾਂ ਦੱਸ ਰਹੇ ਨੇ ਇਹਨਾਂ ਦੇ ਨਾਲ, ਠੀਕ ਹੈ, ਦਸ ਤੋਂ ਪੰਦਰਾਂ ਕਿਲੋਮੀਟਰ ਦੇ ਏਰੀਏ ਵਿੱਚ ਜਿਹੜੇ ਪਿੰਡ ਪੈਂਦੇ ਨੇ, ਜਿਹੜੇ ਇਹਨਾਂ ਸ਼ਹਿਰਾਂ ਦੇ ਅੰਡਰ ਆਉਂਦੇ ਨੇ, ਉਹਨਾਂ ਦੀ ਵੀ ਪੈਨਸ਼ਨ ਹੈ ਨਾਲ ਹੀ ਰਿਲੀਜ਼ ਕੀਤੀ ਗਈ ਹੈ। ਉਸ ਤੋਂ ਬਾਅਦ ਆਪਾਂ ਦੱਸ ਦਈਏ ਤੀਸਰੇ ਨੰਬਰ ਤੇ ਜਲੰਧਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਤਪਾ ਦੀ ਗੱਲ ਕਰੀਏ, ਤਪਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਗੱਲ ਕਰੀਏ ਪਟਿਆਲਾ ਦੀ, ਤਾਂ ਪਟਿਆਲਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਭੇਜ ਦਿੱਤੀ ਗਈ ਹੈ, ਕਿਉਂਕਿ ਦੋਸਤੋ ਲਾਸਟ ਹਫਤਾ ਚੱਲ ਰਿਹਾ ਦਸੰਬਰ ਦਾ, ਤੇ ਦਸੰਬਰ ਮਹੀਨੇ ਦੇ ਵਿੱਚ ਹੀ ਦਸੰਬਰ ਮਹੀਨੇ ਤੇ ਨਵੰਬਰ ਮਹੀਨੇ ਦੀ ਜੋ ਕੁਝ ਪੈਨਸ਼ਨਾਂ ਰਹਿੰਦੀਆਂ ਸੀ ਉਹਨਾਂ ਨੂੰ ਦੋਵਾਂ ਨੂੰ ਹੀ ਇਸ ਮਹੀਨੇ ਭੇਜ ਦਿੱਤਾ ਗਿਆ ਹੈ। ਚਾਹੇ ਉਹ ਨਵੰਬਰ ਮਹੀਨੇ ਦੀ ਪੈਨਸ਼ਨ ਹੋਵੇ, ਚਾਹੇ ਫਿਰ ਦਸੰਬਰ ਮਹੀਨੇ ਦੀ ਪੈਨਸ਼ਨ ਹੋਵੇ, ਦੋਵਾਂ ਨੂੰ ਪੰਦਰਾਂ ਸੌ ਪੰਦਰਾਂ ਸੌ ਕਰਕੇ ਤਿੰਨ ਹਜ਼ਾਰ ਰੁਪਈਆ ਜਿਹੜਾ ਲੋਕਾਂ ਦੇ ਖਾਤੇ ਦੇ ਵਿੱਚ ਅਪਡੇਟ ਕੀਤਾ ਗਿਆ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਗੜ੍ਹਸ਼ੰਕਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਲੁਧਿਆਣਾ ਦੀ ਗੱਲ ਕਰੀਏ, ਲੁਧਿਆਣਾ ਸ਼ਹਿਰ ਦੇ ਵਿੱਚ ਵੀ ਜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਚਾਹੇ ਉਹ ਰੂਰਲ ਲੁਧਿਆਣਾ ਦੀ ਗੱਲ ਕਰੀਏ, ਚਾਹੇ ਫਿਰ ਆਪਾਂ ਅਰਬਨ ਲੁਧਿਆਣਾ ਦੀ ਗੱਲ ਕਰੀਏ, ਅਪਡੇਟ ਹੋ ਚੁੱਕੀ ਹੈ ਪੈਨਸ਼ਨ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਰਨਤਾਰਨ ਇਲਾਕੇ ਦੀ, ਤਾਂ ਤਰਨਤਾਰਨ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਗੱਲ ਕਰੀਏ ਮੋਗਾ ਦੀ, ਤੇ ਮੋਗਾ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਆ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਨਾਲ ਜਿੰਨੇ ਵੀ ਪੱਚੀ ਤੀਹ ਪਿੰਡ ਲੱਗਦੇ ਨੇ ਲਾਗੇ ਬੰਨੇ, ਜਿੰਨੇ ਵੀ ਯਾਨੀ ਦਸ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੰਨੇ ਵੀ ਪਿੰਡ ਹੁੰਦੇ ਨੇ, ਉਹਨਾਂ ਨੂੰ ਕਵਰ ਕੀਤਾ ਗਿਆ ਹੈ ਨਾਲ ਨਾਲ। ਸਮਰਾਲਾ ਦੀ ਗੱਲ ਕਰੀਏ, ਸਮਰਾਲਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਬਠਿੰਡਾ ਦੀ, ਤਾਂ ਬਠਿੰਡੇ ਜ਼ਿਲ੍ਹੇ ਨੂੰ ਵੀ ਕਵਰ ਕੀਤਾ ਗਿਆ ਹੈ।
ਗੱਲ ਕਰੀਏ ਧੂਰੀ ਦੀ ਤੇ ਤੰਗਰੂ ਧੂਰੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਅਪਡੇਟ ਹੋ ਗਈ ਹੈ। ਨਾਲ ਲੱਗਦੇ ਪਿੰਡਾਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਭੇਜ ਦਿੱਤੀ ਗਈ ਹੈ। ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਅਜਨਾਲਾ ਦੀ ਗੱਲ ਕਰੀਏ ਤਾਂ ਅਜਨਾਲਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ, ਚਾਹੇ ਉਹ ਵਿਧਵਾ ਪੈਨਸ਼ਨ ਹੋਵੇ, ਬਜ਼ੁਰਗ ਪੈਨਸ਼ਨ ਹੋਵੇ, ਚਾਹੇ ਫਿਰ ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੋਵੇ ਅਤੇ ਅੰਗਹੀਨਾਂ ਦੀ ਪੈਨਸ਼ਨ ਹੋਵੇ। ਅੱਗੇ ਗੱਲ ਕਰੀਏ ਹੁਸ਼ਿਆਰਪੁਰ ਦੀ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਇਹ ਅਪਡੇਟ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਮਲੋਟ ਦੀ ਗੱਲ ਕਰੀਏ ਤਾਂ ਮਲੋਟ ਇਲਾਕੇ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਦਸ ਪੰਦਰਾਂ ਕਿਲੋਮੀਟਰ ਦੇ ਇਲਾਕੇ ਦੇ ਵਿੱਚ ਜਿਹੜੀ ਪੈਨਸ਼ਨ ਹੈ, ਠੀਕ ਹੈ, ਉਹਨਾਂ ਦੇ ਵਿੱਚ ਜਿੰਨੇ ਵੀ ਛੋਟੇ-ਮੋਟੇ ਪਿੰਡ ਪੈਂਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਹੀ ਕਵਰ ਕੀਤਾ ਗਿਆ ਹੈ। ਸੰਗਰੂਰ ਇਲਾਕੇ ਦੀ ਗੱਲ ਕਰੀਏ ਤਾਂ ਸੰਗਰੂਰ ਇਲਾਕੇ ਨੂੰ ਵੀ ਜਿਹੜਾ ਹੈ ਇਸ ਅਪਡੇਟ ਦੇ ਨਾਲ ਪੈਨਸ਼ਨ ਦੇ ਕੇ ਨਵਾਜਿਆ ਗਿਆ ਹੈ। ਜਲਾਲਾਬਾਦ ਦੀ ਗੱਲ ਕਰੀਏ ਤਾਂ ਜਲਾਲਾਬਾਦ ਦੇ ਵਿੱਚ ਵੀ ਜਿਹੜੀ ਪੈਨਸ਼ਨ ਵੰਡ ਦਿੱਤੀ ਗਈ ਹੈ। ਕਪੂਰਥਲਾ ਦੀ ਗੱਲ ਕਰੀਏ ਤਾਂ ਕਪੂਰਥਲਾ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਅਪਡੇਟ ਹੋ ਚੁੱਕੀ ਹੈ, ਚਾਹੇ ਤੁਹਾਡੇ ਨਵੰਬਰ ਮਹੀਨੇ ਦੀ ਪੈਨਸ਼ਨ ਹੋਵੇ, ਠੀਕ ਹੈ, ਨਵੰਬਰ ਮਹੀਨੇ ਦੀ ਪੰਦਰਾਂ ਸੌ ਰੁਪਏ ਅਤੇ ਦਸੰਬਰ ਮਹੀਨੇ ਦੀ ਵੀ ਜਿਹੜੀ ਪੰਦਰਾਂ ਸੌ ਰੁਪਏ, ਇਹਨਾਂ ਦੋਵਾਂ ਨੂੰ ਅਪਡੇਟ ਕੀਤਾ ਗਿਆ ਹੈ ਤਿੰਨ ਤਿੰਨ ਹਜ਼ਾਰ ਰੁਪਏ ਦੇ ਕੇ, ਠੀਕ ਹੈ। ਅਤੇ ਜਿਹਨਾਂ ਲੋਕਾਂ ਦੀ ਨਵੰਬਰ ਮਹੀਨੇ ਦੀ ਪੈਨਸ਼ਨ ਹਾਲੇ ਤੱਕ ਨਹੀਂ ਆਈ, ਕਮੈਂਟ ਕਰਕੇ ਜ਼ਰੂਰ ਦੱਸਣਾ, ਅਸੀਂ ਤੁਹਾਨੂੰ ਦੱਸਾਂਗੇ ਕਿ ਜੇ ਤੁਹਾਡੀ ਨਵੰਬਰ ਮਹੀਨੇ ਦੀ ਪੈਨਸ਼ਨ ਨਹੀਂ ਆਈ ਤਾਂ ਕੀ ਕਰਨਾ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤੇ ਰਾਜਪੁਰਾ ਦੀ, ਰਾਜਪੁਰਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਫਗਵਾੜਾ ਦੀ, ਤਾਂ ਫਗਵਾੜਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਸੁਨਾਮ ਦੀ ਗੱਲ ਕਰੀਏ ਤਾਂ ਸੁਨਾਮ ਦੇ ਵਿੱਚ ਵੀ ਜਿਹੜੀ ਸੁਨਾਮ ਤਹਿਸੀਲ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਚਾਹੇ ਛੋਟੇ ਮੋਟੇ ਜਿਹੜੀਆਂ ਵੀ ਪਿੰਡ ਇਹਦੇ ਨਾਲ ਕਵਰ ਕੀਤੇ ਗਏ ਨੇ, ਉਹਨਾਂ ਸਾਰਿਆਂ ਨੂੰ ਇਹਨਾਂ ਦੇ ਨਾਲ ਹੀ, ਸੁਨਾਮ ਦੇ ਨਾਲ ਹੀ ਪੈਨਸ਼ਨ ਦਿੱਤੀ ਗਈ ਹੈ। ਮੋਹਾਲੀ ਦੀ ਗੱਲ ਕਰੀਏ, ਮੋਲਾ ਮੋਹਾਲੀ ਇਲਾਕੇ ਨੂੰ ਵੀ ਪੈਨਸ਼ਨ ਦਿੱਤੀ ਗਈ ਹੈ ਲਿਸਟ ਦੇ ਅਨੁਸਾਰ। ਅਤੇ ਤਪਾ ਦੀ ਵੀ ਗੱਲ ਕਰੀਏ, ਤਪਾ ਨੂੰ ਵੀ ਜਿਹੜੀ ਪੈਨਸ਼ਨ ਦੇ ਦਿੱਤੀ ਗਈ ਹੈ। ਬਰਨਾਲਾ ਦੀ ਗੱਲ ਕਰੀਏ, ਬਰਨਾਲਾ ਇਲਾਕੇ ਦੀ ਯਾਨੀ ਬਰਨਾਲਾ ਜ਼ਿਲ੍ਹੇ ਦੀ, ਤਾਂ ਬਰਨਾਲਾ ਸ਼ਹਿਰ ਨੂੰ ਵੀ ਪੈਨਸ਼ਨ ਦਿੱਤੀ ਗਈ ਹੈ ਅਤੇ ਇਹਦੇ ਜਿੰਨੇ ਵੀ ਪਿੰਡ ਬਰਨਾਲਾ ਇਲਾਕੇ ਦੇ ਵਿੱਚ ਪੈਂਦੇ ਨੇ, ਕਿਉਂਕਿ ਛੋਟਾ ਇਲਾਕਾ ਹੈ ਬਰਨਾਲਾ, ਇਸ ਕਰਕੇ ਜਿਹੜੀ ਬਰਨਾਲਾ ਨੂੰ ਜਿਹੜੀ ਪੈਨਸ਼ਨ ਦੇ ਦਿੱਤੀ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਅਨੰਦਪੁਰ ਸਾਹਿਬ ਦੀ, ਅਨੰਦਪੁਰ ਸਾਹਿਬ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਵੰਡ ਦਿੱਤੀ ਗਈ ਹੈ, ਲੋਕਾਂ ਦੇ ਖਾਤਿਆਂ ਦੇ ਵਿੱਚ ਇਹ ਪੈਨਸ਼ਨ ਆ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਲਾਹੌ ਅਬੋਹਰ ਦੀ, ਅਬੋਹਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ, ਚਾਹੇ ਉਹ ਪੰਦਰਾਂ ਸੌ ਪੈਨਸ਼ਨ ਹੋਵੇ ਨਵੰਬਰ ਦੀ, ਚਾਹੇ ਉਹ ਪੰਦਰਾਂ ਸੌ ਪੈਨਸ਼ਨ ਹੋਵੇ ਦਸੰਬਰ ਦੀ, ਦੋਵਾਂ ਨੂੰ ਹੀ ਅਪਡੇਟ ਕੀਤਾ ਗਿਆ ਹੈ। ਨਾਭਾ ਦੀ ਗੱਲ ਕਰੀਏ, ਨਾਭਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਇਹ ਅਪਡੇਟ ਕੀਤੀ ਜਾ ਚੁੱਕੀ ਹੈ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਫਰੀਦਕੋਟ, ਫਰੀਦਕੋਟ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ।
ਤੁਹਾਨੂੰ ਦੱਸ ਦਈਏ ਕਿ ਬੁਢਲਾਡਾ ਬੁਢਲਾਡਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਇਹਦੇ ਲਾਗੇ ਬੰਨੇ ਜਿੰਨੇ ਵੀ ਛੋਟੇ ਮੋਟੇ ਸ਼ਹਿਰ ਲੱਗਦੇ ਨੇ ਪੰਜਾਬ ਦੇ, ਉਹਨਾਂ ਨੂੰ ਵੀ ਕਵਰ ਕੀਤਾ ਗਿਆ ਹੈ। ਪਠਾਨਕੋਟ ਦੀ ਗੱਲ ਕਰੀਏ ਤਾਂ ਉੱਪਰਲੇ ਇਲਾਕੇ ਪਠਾਨਕੋਟ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਵੰਡ ਦਿੱਤੀ ਗਈ ਹੈ। ਮਾਨਸਾ ਦੀ ਗੱਲ ਕਰੀਏ ਤਾਂ ਮਾਨਸਾ ਇਲਾਕੇ ਨੂੰ ਵੀ ਜਿਹੜਾ ਕਵਰ ਕੀਤਾ ਗਿਆ ਹੈ। ਛੋਟੇ ਮੋਟੇ ਜਿੰਨੇ ਵੀ ਪਿੰਡ ਮਾਨਸਾ ਇਲਾਕੇ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਸਾਰਿਆਂ ਨੂੰ ਪੈਨਸ਼ਨ ਦੇ ਕੇ ਅਪਡੇਟ ਕੀਤਾ ਗਿਆ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਬਟਾਲਾ ਦੀ, ਤਾਂ ਬਟਾਲਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਗੱਲ ਕਰੀਏ ਅੱਗੇ ਤਾਂ ਰੂਪਨਗਰ ਦੀ, ਰੂਪਨਗਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਵੰਡ ਦਿੱਤੀ ਗਈ ਹੈ, ਚਾਹੇ ਉਹ ਨਵੰਬਰ ਦੀ ਪੈਨਸ਼ਨ ਹੋਵੇ, ਚਾਹੇ ਫਿਰ ਦਸੰਬਰ ਦੀ ਪੈਨਸ਼ਨ ਹੋਵੇ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਫਾਜ਼ਿਲਕਾ, ਫਾਜ਼ਿਲਕਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ, ਪੰਦਰਾਂ ਸੌ ਰੁਪਏ ਦੇ ਕੇ ਦਸੰਬਰ ਦੀ ਅਤੇ ਪੰਦਰਾਂ ਸੌ ਰੁਪਏ ਪੈਨਸ਼ਨ ਹੈ ਜਿਹੜੀ ਉਹ ਨਵੰਬਰ ਦੀ, ਯਾਨੀ ਕਿ ਤਿੰਨ ਤਿੰਨ ਹਜ਼ਾਰ ਰੁਪਏ। ਜਿਨ੍ਹਾਂ ਦੀ ਲੋਕਾਂ ਦੀ ਪੈਨਸ਼ਨ ਨਹੀਂ ਆਈ ਸੀ, ਉਹਨਾਂ ਨੂੰ ਤਿੰਨ ਤਿੰਨ ਹਜ਼ਾਰ ਰੁਪਏ ਮਿਲੇ ਨੇ, ਅਤੇ ਜਿਨ੍ਹਾਂ ਦੀ ਨਵੰਬਰ ਮਹੀਨੇ ਦੀ ਜਿਹੜੀ ਪੈਨਸ਼ਨ ਸੀ ਉਹ ਆ ਚੁੱਕੀ ਸੀ, ਉਹਨਾਂ ਨੂੰ ਸਿਰਫ ਦਸੰਬਰ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਪੰਦਰਾਂ ਸੌ ਹੀ ਦਿੱਤੀ ਗਈ ਹੈ, ਯਾਨੀ ਕਿ ਰਹਿੰਦੀਆਂ ਪੈਨਸ਼ਨਾਂ ਵੀ ਨਾਲ ਹੀ ਵੰਡ ਦਿੱਤੀਆਂ ਗਈਆਂ ਨੇ। ਹੁਣ ਆਪਾਂ ਚੱਲਦੇ ਹਾਂ ਦੋਸਤੋ ਨਵੇਂ ਅਪਡੇਟ 'ਤੇ, ਕੀ ਨਵੇਂ ਅਪਡੇਟ ਆਏ ਨੇ ਤੁਹਾਨੂੰ ਦੱਸ ਦਈਏ ਕਿ ਬਕਾਇਆ ਪੈਨਸ਼ਨ ਦੇ ਬਾਰੇ ਸਭ ਤੋਂ ਪਹਿਲਾਂ ਗੱਲ ਕਰੀਏ, ਜਿਨ੍ਹਾਂ ਨੂੰ ਹਾਲੇ ਤੱਕ ਪਿਛਲੇ ਮਹੀਨੇ ਦੀ ਪੈਨਸ਼ਨ ਨਹੀਂ ਮਿਲੀ, ਇਸ ਮਹੀਨੇ ਦੀ ਬਕਾਇਆ ਪੈਨਸ਼ਨਾਂ ਉਹਨਾਂ ਨੂੰ ਵੀ ਨਾਲ ਹੀ ਮਿਲ ਗਈਆਂ ਹਨ। ਅਤੇ ਜੇ ਕੋਈ ਰਹਿੰਦਾ ਹੈ ਤਾਂ ਇੱਕ ਅੱਧੇ ਜੇ ਲਿਸਟ ਆਉਂਦੀ ਹੈ, ਪੰਜਾਬ ਸਰਕਾਰ ਦਿੰਦੀ ਹੈ, ਅਤੇ ਉਹਦੇ ਵਿੱਚ ਇਹ ਅਪਡੇਟ ਹੋ ਜਾਣਗੀਆਂ। ਗੱਲ ਕਰੀਏ ਪੱਚੀ ਸੌ ਪੈਨਸ਼ਨ ਦੀ, ਤਾਂ ਪੱਚੀ ਸੌ ਦੀ ਗੱਲ ਕਰੀਏ ਤਾਂ ਕੇ ਵਾਈ ਸੀ ਸਭ ਤੋਂ ਪਹਿਲਾਂ ਜ਼ਰੂਰੀ ਹੋਏਗੀ। ਕੇ ਵਾਈ ਸੀ ਮਤਲਬ ਕਿ ਤੁਹਾਡੀ ਜਿਹੜਾ ਬੈਂਕ ਅਕਾਊਂਟ ਹੈ, ਠੀਕ ਹੈ, ਬੈਂਕ ਅਕਾਊਂਟ ਹੈ, ਉਸ ਦੇ ਨਾਲ ਤੁਹਾਡਾ ਆਧਾਰ ਕਾਰਡ ਯਾਨੀ ਕਿ ਯੂ ਆਈ ਡੀ ਨੰਬਰ ਹੈ ਜਿਹੜਾ ਉਹ ਅਪਡੇਟ ਹੋਣਾ ਚਾਹੀਦਾ, ਤਾਂ ਜੋ ਸਰਕਾਰ ਤੁਹਾਡੀ ਜਦੋਂ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਡਾ ਫਾਰਮ ਦੇਖਦੀ ਹੈ, ਉਹਦੇ ਵਿੱਚ ਤੁਹਾਡਾ ਨਾਮ ਦੇਖੇਗੀ ਅਤੇ ਨਾਮ ਦੇ ਨਾਲ ਹੀ ਤੁਹਾਡਾ ਆਧਾਰ ਕਾਰਡ ਦੇਖੇਗੀ, ਠੀਕ ਹੈ। ਅਤੇ ਆਧਾਰ ਕਾਰਡ ਦੇ ਨਾਲ ਹੀ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਲਿੰਕ ਹੁੰਦੀਆਂ ਨੇ, ਉਸ ਦੇ ਨਾਲ ਹੀ ਤੁਹਾਡਾ ਬੈਂਕ ਖਾਤਾ ਲਿੰਕ ਹੋਏਗਾ। ਸਰਕਾਰ ਦੁਬਾਰਾ ਤੋਂ ਤੁਹਾਡਾ ਕੋਈ ਬੈਂਕ ਖਾਤਾ ਨਹੀਂ ਮੰਗੇਗੀ, ਕਿਉਂਕਿ ਡੀ ਬੀ ਟੀ ਰਾਹੀਂ ਜਿਹੜਾ ਹੈ, ਡੀ ਬੀ ਟੀ ਰਾਹੀਂ ਜਿਹੜਾ ਸਿੱਧਾ ਪੈਸਾ ਲੋਕਾਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਵਾਅਦਾ ਕੀਤਾ ਗਿਆ ਕਿ ਪੈਨਸ਼ਨ ਰਕਮ ਵਧਾ ਕੇ ਜਿਹੜੀ ਹੈ ਪੱਚੀ ਸੌ ਰੁਪਏ ਕੀਤੀ ਜਾਵੇਗੀ। ਇਸ ਅਪਡੇਟ ਨੂੰ ਜੇ ਆਪਾਂ ਮੰਨੀਏ ਤਾਂ ਆਉਣ ਵਾਲੇ ਜਿਹੜਾ ਦਸੰਬਰ ਮਹੀਨਾ ਹੈ, ਠੀਕ ਹੈ, ਇਸ ਤੋਂ ਬਾਅਦ ਆ ਜਾਏਗਾ ਦੋ ਹਜ਼ਾਰ ਛੱਬੀ, ਦੋ ਹਜ਼ਾਰ ਛੱਬੀ ਆ ਜਾਏਗਾ, ਅਤੇ ਇਹਦੇ ਵਿੱਚ ਸ਼ਾਇਦ ਹੋ ਸਕਦਾ ਕਿ ਪੰਜਾਬ ਸਰਕਾਰ ਜਿਹੜੀ ਹੈ ਤੁਹਾਡੀ ਪੱਚੀ ਸੌ ਰੁਪਏ ਪੈਨਸ਼ਨ ਸ਼ੁਰੂ ਕਰ ਦੇਵੇ। ਪਰ ਜੇ ਹਾਲੇ ਉਹ ਨਹੀਂ ਵੀ ਸ਼ੁਰੂ ਕਰਦੀ, ਫਿਰ ਵੀ ਆਪਾਂ ਨੂੰ ਕੀ ਕੀ ਗੌਰ ਕਰਨਾ ਚਾਹੀਦਾ ਉਹਦੇ ਉੱਤੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜਿਹੜਾ ਵੀ ਪੈਨਸ਼ਨ ਲਵਾਏਗਾ ਉਹਦੀ ਉਮਰ ਸੱਠ ਸਾਲ ਹੋਣੀ ਚਾਹੀਦੀ ਹੈ।
ਠੀਕ ਹੈ, ਜਦ ਕਿ ਕੁਝ ਕੈਟਾਗਰੀਆਂ ਦੇ ਲਈ ਅਠਵੰਜਾ ਸਾਲ ਵੀ ਹੋ ਸਕਦੀ ਹੈ। ਪੱਕਾ ਰਿਹਾਇਸ਼ੀ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਆਧਾਰ ਕਾਰਡ ਦੇ ਨਾਲ ਲਿੰਕ ਖਾਤਾ, ਤੁਹਾਡਾ ਬੈਂਕ ਖਾਤਾ ਲਿੰਕ ਹੋਣਾ ਚਾਹੀਦਾ ਹੈ। ਆਮਦਨ ਘੱਟੋ ਘੱਟ ਦੋ ਲੱਖ ਰੁਪਏ ਤੋਂ ਘੱਟ ਹੋਣੀ ਚਾਹੀਦੀ ਹੈ। ਇਸ ਤੋਂ ਵੱਧ ਹੋਏਗੀ ਤੇ ਸ਼ਾਇਦ ਪੈਨਸ਼ਨ ਨਾ ਵੀ ਲੱਗੇ। ਵਿਧਵਾ ਹੋਣ ਦੀ ਸੂਰਤ ਦੇ ਵਿੱਚ ਤੁਹਾਡੇ ਘਰ ਵਾਲੇ ਦਾ, ਪਤੀ ਦਾ ਮੌਤ ਦਾ ਸਰਟੀਫਿਕੇਟ ਦੀ ਲੋੜ ਹੋਏਗੀ। ਅਸਹਾਇ ਜਾਂ ਨਿਕਟ ਸੰਬੰਧੀ ਨਾ ਹੋਣ ਦੀ ਪੁਸ਼ਟੀ ਦੇ ਵਿੱਚ ਇੱਕ ਸਰਟੀਫਿਕੇਟ, ਜਿਵੇਂ ਪੰਚਾਇਤ ਵਗੈਰਾ ਲਿਖਤੀ ਹੋ ਸਕੇਗਾ ਵੀ ਇਸ ਬੰਦੇ ਦਾ ਕੋਈ ਘਰ-ਬਾਰ ਹੈ ਨਹੀਂ ਜਾਂ ਫਿਰ ਇਕੱਲਾ ਬੰਦਾ ਰਹਿੰਦਾ ਹੈ ਜੇ, ਉਸ ਨੂੰ ਵੀ ਜਿਹੜੀ ਹੈ ਪੈਨਸ਼ਨ ਦਿੱਤੀ ਜਾ ਸਕਦੀ ਹੈ। ਵਾਧੂ ਪੈਨਸ਼ਨ ਉਹਨਾਂ ਨੂੰ ਹੀ ਮਿਲੇਗੀ ਜੋ ਸਾਰਾ ਦਸਤਾਵੇਜ਼ ਨੂੰ ਪੂਰੇ ਕਰਨਗੇ ਜਾਂ ਫਿਰ ਜਮ੍ਹਾਂ ਕਰਵਾਉਣਗੇ। ਤਾਂ ਇਸ ਤਰੀਕੇ ਦੇ ਨਾਲ ਜੇ ਤੁਸੀਂ ਇਹਨਾਂ ਛੋਟੀਆਂ ਛੋਟੀਆਂ ਜਾਂ ਪਰ ਮੋਟੀਆਂ ਗੱਲਾਂ ਨੇ, ਜੇ ਤੁਸੀਂ ਪਹਿਲਾਂ ਹੀ ਧਿਆਨ ਰੱਖਦੇ ਹੋ ਇਹਨਾਂ ਉੱਤੇ, ਤਾਂ ਤੁਹਾਨੂੰ ਜਲਦ ਹੀ ਜਿਹੜੀ ਪੱਚੀ ਸੌ ਪੈਨਸ਼ਨ ਤੁਹਾਡੇ ਖਾਤੇ 'ਚ ਅਪਡੇਟ ਹੋਣ ਲੱਗ ਜਾਏਗੀ। ਉਮੀਦ ਕਰਦੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਵੀਡੀਓ ਚੰਗੀ ਲੱਗੀ ਤੇ ਲਾਈਕ ਵੀ ਜ਼ਰੂਰ ਕਰਨਾ। ਧੰਨਵਾਦ ਜੀ।